ਤੱਕ ਸਰਕਾਰ ਦੇ ਬਿਆਨ ਬਹੁਤ ਆਏ ਨੇ, ਪਰ ਕਿਤੇ ਵੀ ਇਹ ਬਿਆਨ ਨਹੀਂ ਆਇਆ ਕਿ ਜਿਨ੍ਹਾਂ ਦਾ ਉਜਾੜਾ ਹੋਇਆ ਸੀ ਮੁਆਵਜ਼ਾ ਦਿਆਂਗੇ। ਕਿਤੇ ਵੀ ਮੁਆਵਜ਼ੇ ਦਾ ਕੋਈ ਐਲਾਨ ਹੁਣ ਤੱਕ ਨਾ ਸੈਂਟਰ ਨੇ ਕੀਤਾ, ਨਾ ਪੰਜਾਬ ਸਰਕਾਰ ਨੇ ਕੀਤਾ। ਇਹ ਤੁਸੀਂ ਦੇਖੋ, ਸਤਲੁਜ ਨੂੰ ਬੰਨ੍ਹ ਮਾਰਨ ਦੇ ਲਈ ਇਹ ਜਿਹੜੇ ਲੋਕ ਨੇ ਉਹ ਸਖਤ ਮਿਹਨਤ ਕਰ ਰਹੇ ਨੇ।
ਇਹ ਉਹ ਗੱਲ ਬਣੀ ਐ, ਵਿਹੜੇ ਬੈਠੀ ਜੰਨ, ਵਿੰਨ੍ਹੋ ਕੁੜੀ ਦੇ ਕੰਨ। ਆਹ ਹੁਣ ਪਾਣੀ ਆ ਗਿਆ ਲਾਲਾ ਲਾਲਾ, 23 ਦੇ ਕਿੱਥੇ ਸੁੱਤੇ ਨੇ? 3.5 ਸਾਲ, 3.75 ਸਾਲ ਹੋ ਗਏ, ਮਰ ਗਏ ਨੇ, ਇਹਨਾਂ ਨੂੰ ਨਹੀਂ ਪਤਾ ਦਰਿਆਵਾਂ ਦਾ? ਸਪੈਸ਼ਲ ਫੰਡ ਆਉਂਦੇ ਹੜ੍ਹ ਪੀੜਤਾਂ ਵਾਸਤੇ, ਉਹ ਕਿੱਥੇ ਗਏ ਫੰਡ?
ਬਿਲਕੁਲ।
ਹਾਂਜੀ, ਹੜ੍ਹ ਪੀੜਤਾਂ ਵਾਸਤੇ ਆ ਲੋਕ ਆਪ ਜੱਬ ਕਰਨ ਡਏ ਸਾਰੇ ਆਪਦੇ ਕੋਲੋਂ। ਆਹ ਸੰਗਤ ਸਾਰੀ ਸਹਿਯੋਗ ਦੇਣ ਡਈ ਪਿੰਡਾਂ ਵਾਲੇ। ਕੋਈ ਸਰਕਾਰ ਦੇ ਸਹਿਯੋਗ ਨਾਲ ਨਹੀਂ ਬੱਝ ਰਿਹਾ ਇਹ।
ਉਂਝ ਅਸੀਂ ਦੌਰੇ ਕਰ ਰਹੇ ਹਾਂ, ਅਸੀਂ ਜਾਇਜ਼ੇ ਲੈ ਰਹੇ ਹਾਂ। ਤੁਹਾਡੇ ਜਾਇਜ਼ੇ ਲੋਕਾਂ ਨੇ ਕਰਨੇ ਕੀ ਆ? ਲੋਕ ਚਾਹੁੰਦੇ ਨੇ ਤੁਸੀਂ ਮੁਆਵਜ਼ਾ ਐਲਾਨੋ। ਲੋਕ ਚਾਹੁੰਦੇ ਨੇ ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਜਿਨ੍ਹਾਂ ਦੇ ਘਰ ਤਬਾਹ ਹੋ ਗਏ, ਉਹ ਮੁਆਵਜ਼ੇ ਦੀ ਉਡੀਕ ਕਰ ਰਹੇ ਨੇ। ਤੁਸੀਂ ਜਾਇਜ਼ੇ ਲੈ ਰਹੇ ਹੋ। ਸੋ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਔਰ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਦੋਨੋਂ ਹੀ ਬਿਆਨਾਂ ਤੋਂ ਇਲਾਵਾ ਹੋਰ ਕੁਝ ਕਰਦੇ ਨਜ਼ਰ ਨਹੀਂ। ਆਪਾਂ ਇਹਨਾਂ ਤੋਂ ਪੁੱਛਦੇ ਹਾਂ, ਸਰਕਾਰ ਦੇ ਬੰਦੇ ਇਹਨਾਂ 'ਚ ਕਿਹੜੇ-ਕਿਹੜੇ ਨੇ ਤੇ ਆਮ ਜਨਤਾ ਕਿਹੜੀ-ਕਿਹੜੀ ਆ। ਤੁਸੀਂ ਦੇਖੋ, ਸਤਲੁਜ ਸ਼ੂਕ ਰਿਹਾ, ਚੱਕਰ ਬੰਨ੍ਹਿਆ ਹੋਇਆ ਸਤਲੁਜ ਦਰਿਆ ਨੇ ਤੇ ਇਹ ਜਿਹੜੀ ਸੰਗਤ ਹੈ, ਜਿਹੜੇ ਲੋਕ ਨੇ, ਉਹ ਲੱਗੇ ਹੋਏ ਨੇ। ਬਾਈ ਜੀ, ਤੁਹਾਡੇ ਵਿੱਚ ਕੋਈ ਸਰਕਾਰ ਵੱਲੋਂ ਵੀ ਕੋਈ ਬੰਦੇ ਹੈਗੇ ਨੇ ਜਿਹੜੇ ਸਰਕਾਰੀ ਤੌਰ ਤੇ ਆਏ ਨੇ?
ਨਹੀਂ, ਨਹੀਂ ਜੀ, ਸਰਕਾਰੀ ਆਪ ਮੁਹਾਰੇ ਸੰਗਤ ਹੀ।
ਕੋਈ ਹੈ ਸਰਕਾਰੀ ਤਾਂ ਹੱਥ ਖੜਾ ਕਰਿਓ। ਕੋਈ ਨਹੀਂ ਹੈ, ਮਤਲਬ ਸਾਰੀ ਆਮ ਜਨਤਾ ਹੀ ਹੈ।
ਇਹ ਆਮ ਜਨਤਾ ਜੀ ਸਾਰੀ, ਕੋਈ ਸਰਕਾਰੀ ਨਹੀਂ ਅਸੀਂ ਤਾਂ ਵੇਖਿਆ ਇੱਥੇ। ਅੱਜ ਹੀ ਫਿਰ ਰਹੇ ਨੇ ਦੋ ਚਾਰ ਤੇ ਜਾਂ ਕੋਈ ਫੋਟੋਆਂ ਫੂਟੋਆਂ ਕਰਾ ਜਾਂਦੇ ਸਵੇਰੇ, ਮੁੜ ਕੇ ਸਾਨੂੰ ਕੋਈ ਨਹੀਂ ਲੱਭਾ, ਸਾਰੇ ਪਿੰਡਾਂ ਵਾਲੇ ਲੱਗੇ ਜੀ। ਅੱਛਾ। ਹਾਂ, ਇਹ 23 ਦੇ ਵਿੱਚ ਵੀ ਇੱਥੋਂ ਬੜਾ ਰੌਲਾ ਪਾਇਆ ਸੀ ਤੇ ਇਹ ਜਨਤਾ ਹੀ ਪੈਣ ਡਈ, ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਬਣ ਡਿਆ ਜੀ ਇਹ।
ਪਰ ਭਗਵੰਤ ਮਾਨ ਸਰਕਾਰ ਦਾ ਬਿਆਨ ਅੱਜ ਆਇਆ, ਉਹ ਕਹਿੰਦੇ ਵੀ ਕੰਮ ਸਾਰਾ ਸਰਕਾਰ ਕਰ ਰਹੀ, ਲੋਕ ਉਹਦਾ ਸਹਿਯੋਗ ਕਰ ਰਹੇ ਆ।
ਵੇਖੋ ਜੀ, ਮੈਨੂੰ ਇੱਕ ਵੀ ਇਹ ਪ੍ਰਾਪਤੀ ਜ਼ਿਮੀਂਦਾਰਾਂ ਦੇ ਹੱਕ ਦੇ ਵਿੱਚ ਗਿਣਦੇ। ਜਦੋਂ ਇਹਨਾਂ ਵੋਟਾਂ ਲਈਆਂ ਸੀ, ਆ ਬਾਰਡਰ ਤੇ ਇਹਨਾਂ ਵਾਅਦਾ ਕੀਤਾ ਵੀ ਕੱਚੀਆਂ ਜ਼ਮੀਨਾਂ ਜਿਹੜੀਆਂ ਉਹ ਪੱਕੀਆਂ ਕੀਤੀਆਂ ਜਾਣਗੀਆਂ। ਤੇ ਇਹਨਾਂ ਤੋਂ ਤਾਂ ਹੁਣ ਤੱਕ ਗਰਦੌਰੀਆਂ ਵੀ ਉਹਨਾਂ ਦੀਆਂ ਤੋੜਤੀਆਂ ਵਿਚਾਰਿਆਂ ਦੀਆਂ। ਭਾਵੇਂ ਪਿਛਲੀਆਂ ਸਰਕਾਰਾਂ ਦੇ ਟਾਈਮ ਦੀਆਂ ਟੁੱਟੀਆਂ, ਇਹ ਕੋਈ ਸਟੈਂਡ ਲੈਂਦੇ, ਇੱਕ ਹੀ ਕੋਈ ਕੰਮ ਤਾਂ ਚਾਹੀਦਾ ਕਰ ਜਾਂਦੇ। ਇਹ ਸਭ ਤੋਂ ਪਹਿਲਾਂ ਇੰਦਰਾ ਗਾਂਧੀ ਨੇ ਦਿੱਤੀਆਂ ਗਰੀਬਾਂ ਨੂੰ ਪੈਲੀਆਂ 5-5 ਕਿੱਲੇ। ਉਸ ਤੋਂ ਬਾਅਦ ਚਲੋ ਬਾਦਲ ਸਾਹਿਬ ਨੇ ਕਈ ਕੰਮ ਚੰਗੇ ਵੀ ਕੀਤੇ ਜ਼ਿਮੀਂਦਾਰਾਂ ਦੇ ਹੱਕ 'ਚ, ਵਾਟਰ ਕਨੈਕਸ਼ਨ ਦੇ ਕੇ, ਕਈ ਉਹਨਾਂ ਵਿੱਚੋਂ ਜ਼ਮੀਨਾਂ ਜਿਹੜੀਆਂ ਸੈਂਟਰ ਦੀਆਂ ਪਾਲਿਸੀ ਬਣਾਈ ਸਰਕਾਰ ਨੇ, ਵਿੱਚੋਂ ਪੱਕੀਆਂ ਵੀ ਕਰ ਗਏ। ਉਹਨਾਂ ਨੂੰ ਲੋਕ ਯਾਦ ਤਾਂ ਕਰਦੇ ਨੇ, ਕੋਈ ਕੰਮ ਚੰਗਾ ਇੱਕ ਵੀ ਗਿਣਾ ਦੇਣ ਵੀ ਜ਼ਿਮੀਂਦਾਰਾਂ ਦੇ ਹੱਕ 'ਚ ਇਹਨਾਂ ਕੀਤਾ। ਕੋਈ ਵੀ ਕੰਮ ਗਿਣਾ ਦੇਣ ਵੀ ਆਹ ਅਸੀਂ ਜ਼ਿਮੀਂਦਾਰਾਂ ਦੇ ਹੱਕ 'ਚ ਕੀਤਾ ਹੈ। ਜੀ। ਕਿ ਉਹ ਮਾੜਾ ਮੋਟਾ ਇਹਨਾਂ ਦੀ ਨਿਸ਼ਾਨੀ ਰਹਿ ਜਾਏਗੀ ਆਉਣ ਵਾਲੀ ਵੀ ਲੋ ਇਹਨੇ ਆਹ ਚੰਗਾ ਕੰਮ ਕੀਤਾ। ਕੋਈ ਬਾਦਲ ਸਾਹਿਬ ਨੂੰ ਇਹ ਲੋਕ ਯਾਦ ਕਰਦੇ ਨੇ ਵੀ ਇਹਨੇ, ਚਲੋ ਹੈ ਤਾਂ ਮੈਂ ਕਾਂਗਰਸੀ ਹਾਂ ਕੱਟੜ, ਅੱਛਾ, ਉਹਨੂੰ ਆਂਹਦੇ ਵੀ ਆਹ ਜਿਹੜੇ ਜ਼ਿਮੀਂਦਾਰਾਂ ਦੇ ਟਰੈਕਟਰ ਸੀ, ਉਹਨੇ ਕਿਹਾ ਵੀ ਇਹ ਨਹੀਂ ਜ਼ਿਮੀਂਦਾਰ ਦਾ ਗੱਡਾ ਹੈ। ਕਈਆਂ ਕੰਮਾਂ ਨੂੰ ਲੋਕ ਉਹਨੂੰ ਯਾਦ ਕਰਦੇ ਨੇ। ਇਹ ਇੱਕ ਵੀ ਜ਼ਿਮੀਂਦਾਰਾਂ ਦੇ ਹੱਕ 'ਚ ਕਹਿਣ ਵੀ ਆਹ ਕੰਮ ਕੀਤਾ ਹੈ। ਕੋਈ ਮੋਟਰ ਕਨੈਕਸ਼ਨ, ਕੋਈ ਪੈਲੀਆਂ ਦੀ, ਆਹ ਕੱਚੀਆਂ ਜ਼ਮੀਨਾਂ ਦੀ ਪਾਲਿਸੀ, ਜਾਂ ਕੋਈ ਇਹਨਾਂ ਹੋਰ ਕੋਈ ਪ੍ਰਾਪਤੀ, ਜਾਂ ਕੋਈ ਬੰਨ੍ਹਾਂ ਦੀ ਮੁਰੰਮਤੀ, ਦਰਿਆਵਾਂ ਦੀ ਸਫਾਈ ਕਰਾਈ ਹੋਵੇ, ਦੱਸੋ। ਭਗਵੰਤ ਮਾਨ ਆਂਹਦਾ ਸੀ ਮੈਂ ਠੇਕਿਆਂ ਤੋਂ, ਰੇਤਾ ਤੋਂ ਸਰਕਾਰ ਚਲਾਵਾਂਗਾ, ਖਜ਼ਾਨਾ ਭਰੇਗਾ ਜੀ, ਉਹ ਕਿੱਧਰ ਗਿਆ? ਆਹ ਦਰਿਆ ਦਾ ਵੇਖੋ ਸਾਰਾ ਪੂਰਿਆ ਪਿਆ ਤੇ ਪਾਣੀ ਬਾਹਰ ਹੀ ਨਿਕਲਣਾ।
ਜੀ, ਜੀ।
ਹਾਂਜੀ।
ਕੱਟ ਕੇ ਨਹੀਂ ਆਏ। ਪ੍ਰਧਾਨ ਮੰਤਰੀ ਉਹ ਜਾਪਾਨ ਗਏ ਹੋਏ ਨੇ ਔਰ ਮੁੱਖ ਮੰਤਰੀ ਸਾਹਿਬ ਉਹ ਵੀ ਦੌਰੇ ਕਰ ਰਹੇ ਨੇ, ਤਾਂ ਮੁਆਵਜ਼ੇ ਦਾ ਜਿਹੜਾ ਐਲਾਨ ਹੋਣਾ ਚਾਹੀਦਾ ਹੈ, ਉਹ ਕੌਣ ਕਰੇਗਾ? ਸੋ ਲੋਕਾਂ ਨੂੰ ਦੌਰਿਆਂ ਦੀ ਕੋਈ ਲੋੜ ਨਹੀਂ ਗੀ, ਲੋਕਾਂ ਨੂੰ ਤੁਹਾਡੇ ਜਾਇਜ਼ਿਆਂ ਦੀ ਕੋਈ ਲੋੜ ਨਹੀਂ ਗੀ। ਲੋਕਾਂ ਨੂੰ ਲੋੜ ਹੈ ਕਿ ਤੁਸੀਂ ਐਲਾਨ ਕਰੋ ਮੁਆਵਜ਼ੇ ਦਾ। ਜਦੋਂ ਬੱਕਰੀ ਮਰੀ ਤੇ ਮੁਰਗੀ ਮਰੀ ਤੱਕ ਦੇ ਮੁਆਵਜ਼ੇ ਐਲਾਨੇ ਗਏ ਸੀ, ਤਾਂ ਉਸ ਤੋਂ ਬਾਅਦ ਹੁਣ ਤੱਕ ਪੰਜਾਬ ਸਰਕਾਰ ਨੇ ਇਹ ਐਲਾਨ ਕਿਉਂ ਨਹੀਂ ਕੀਤਾ ਕਿ ਜਿਨ੍ਹਾਂ ਦਾ ਫਸਲ ਡੁੱਬੀ ਆ ਉਹਨਾਂ ਨੂੰ ਕਿੰਨਾ ਮੁਆਵਜ਼ਾ ਮਿਲੂ, ਜਿਨ੍ਹਾਂ ਦਾ ਘਰ ਡਿੱਗਿਆ ਉਹਨਾਂ ਨੂੰ ਕਿੰਨਾ ਮਿਲੂ, ਜਿਨ੍ਹਾਂ ਦੇ ਪਸ਼ੂ ਮਰ ਗਏ ਉਹਨਾਂ ਨੂੰ ਕਿੰਨਾ ਮਿਲੂ? ਲੋਕਾਂ ਨੇ ਤੁਹਾਡੇ ਜਾਇਜ਼ੇ, ਲੋਕਾਂ ਨੇ ਤੁਹਾਡੇ ਦੌਰੇ, ਉਹਨਾਂ ਤੋਂ ਕੱਖ ਨਹੀਂ ਕਰਾਉਣਾ। ਟਰਾਲੀਆਂ ਮਿੱਟੀ ਖਾਲੀ ਕਰ ਕਰਕੇ ਸਤਲੁਜ ਦਰਿਆ ਦੇ ਕੰਢੇ ਤੇ ਜਾ ਰਹੀਆਂ, ਕੋਈ ਆ ਰਹੀਆਂ। ਇੱਧਰ ਉਹਨਾਂ ਟਰਾਲੀਆਂ ਦੀ ਮਿੱਟੀ ਗੱਟਿਆਂ 'ਚ ਭਰੀ ਜਾ ਰਹੀ ਆ ਔਰ ਗੱਟਿਆਂ ਨੂੰ ਇੱਧਰ ਇਹ ਬਾਈ ਹੋਰੀ ਨੇ ਜਿਹੜੇ ਇਹ ਗੱਟਿਆਂ ਦੇ ਮੂੰਹ ਬੰਨ੍ਹ ਰਹੇ ਨੇ ਉੱਪਰੋਂ ਮਿੱਟੀ ਦੇ, ਔਰ ਫਿਰ ਇੱਧਰ ਮੋਢਿਆਂ ਤੇ ਚੁੱਕ ਚੁੱਕ ਕੇ ਉਹ ਗੱਟੇ ਜਿਹੜੇ ਸਤਲੁਜ ਦਰਿਆ ਦੀ ਨੋਚ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਭਰੇ ਜਾ ਰਹੇ ਨੇ। ਤੁਹਾਨੂੰ ਇਹ ਲਾਈਵ ਤਸਵੀਰਾਂ ਸਤਲੁਜ ਦਰਿਆ ਤੋਂ ਦਿਖਾ ਰਹੇ ਹਾਂ। ਤੁਸੀਂ ਦੇਖੋ, ਲੋਕ ਜਿਹੜੇ ਨੇ ਉਹ ਬੰਨ੍ਹ ਲਾਉਣ ਤੇ ਲੱਗੇ ਹੋਏ ਨੇ। ਆਮ ਲੋਕ ਨੇ, ਆਮ ਜਨਤਾ ਹੈ, ਆਮ ਸੰਗਤ ਹੈ। ਪ੍ਰਸ਼ਾਸਨ ਤੇ ਸਰਕਾਰ ਇੱਥੇ ਕਿਤੇ ਦਿਖ ਨਹੀਂ ਰਹੀ ਔਰ ਸਤਲੁਜ ਸ਼ੂਕ ਰਿਹਾ, ਸਤਲੁਜ ਫੰਕਾਰੇ ਮਾਰ ਰਿਹਾ। ਸਤਲੁਜ ਦਰਿਆ ਉੱਥੋਂ ਤੱਕ ਫਸਲ ਸੀ ਝੋਨੇ ਦੀ ਜਿਹੜੀ ਰੋੜ੍ਹ ਕੇ ਸਤਲੁਜ ਨੇ ਆਪਣੇ ਵਿੱਚ ਮਿਲਾ ਲਈ ਹੈ ਤੇ ਲੋਕ ਗੱਟੇ ਲੈ ਕੇ ਲੱਗੇ ਹੋਏ ਨੇ, ਪਿੱਛੋਂ ਗੱਟੇ ਭਰੇ ਜਾ ਰਹੇ ਨੇ। ਤੁਹਾਨੂੰ ਪਿੱਛੇ ਤੱਕ ਆਪਾਂ ਦਿਖਾਉਣੇ ਆ। ਤੁਸੀਂ ਦੇਖੋ, ਪੰਜਾਬ ਦੀ ਜਵਾਨੀ, ਪੰਜਾਬ ਦੇ ਬਾਬੇ, ਪੰਜਾਬ ਦੇ ਬੱਚੇ ਸਾਰੇ ਇੱਥੇ ਡਟੇ ਹੋਏ ਨੇ। ਬੇਨਤੀ ਆ ਮੇਰੀ ਕਿ ਤਮਾਸ਼ਾ ਵੇਖਣ ਲਈ ਇੱਥੇ ਕੋਈ ਨਾ ਆਵੇ। ਕਈ ਲੋਕ ਏਦਾਂ ਵੀ ਆ ਰਹੇ ਆ, ਵੇਖ ਕੇ ਆਉਣੇ ਆ ਯਾਰ, ਉੱਥੇ ਤਮਾਸ਼ਾ ਵੇਖਣ ਜਾਂਦੇ ਆ। ਇੱਥੇ ਉਹੀ ਆਇਓ ਜਿਹਨੇ ਇੱਥੇ ਆ ਕੇ ਕੰਮ ਕਰਨਾ, ਜਿਹਨੇ ਇਹਨਾਂ ਤਰ੍ਹਾਂ ਗੱਟੇ ਚੱਕਣੇ ਨੇ ਸਿਰਾਂ ਤੇ, ਮੋਢਿਆਂ ਤੇ, ਉਹੀ ਇੱਥੇ ਆਵੇ। ਜਿਹੜੇ ਕਈ ਪੋਲੇ ਪੋਲੇ ਤਮਾਸ਼ਾ ਵੇਖਣ ਆ ਰਹੇ ਨੇ, ਉਹਨਾਂ ਦੀ ਇੱਥੇ ਕੋਈ ਲੋੜ ਨਹੀਂ ਗੀ। ਤਮਾਸ਼ਬੀਨਾਂ ਨੂੰ ਇੱਥੇ ਬਿਲਕੁਲ ਨਹੀਂ ਆਉਣਾ ਚਾਹੀਦਾ। ਔਰ ਮੈਂ ਚਾਹੂੰਗਾ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੂੰ, ਉਹ ਵੀ ਥੋੜ੍ਹਾ ਜਿਹਾ ਆਪਣੇ ਅੰਦਰ ਝਾਕੇ ਵੀ ਜੇ ਇੱਥੇ ਲੰਗਰ ਲੋਕ ਲਾ ਸਕਦੇ ਨੇ ਤੇ ਸਰਕਾਰ ਕੋਲ ਕੁਝ ਨਹੀਂ ਗਾ, ਪ੍ਰਸ਼ਾਸਨ ਕੋਲ ਕੁਝ ਨਹੀਂ ਹੈਗਾ। ਕੀ ਸਰਕਾਰ ਤੇ ਪ੍ਰਸ਼ਾਸਨ ਜਮਾਂ ਪੀਪੇ ਖਾਲੀ ਨੇ?
ਮੈਂ ਨਹੀਂ ਕਹਿੰਦਾ ਕਿ ਲੋਕ ਲੰਗਰ ਨਾ ਲਾਉਣ, ਲੋਕਾਂ ਨੂੰ ਤਾਂ ਇਹ ਮਹਾਨ ਵਿਰਸਾ ਸਾਡਾ ਗੁਰੂ ਸਾਹਿਬਾਨਾਂ ਨੇ ਦਿੱਤਾ ਹੈ, ਪਰ ਹਕੂਮਤਾਂ, ਹਾਂਜੀ।
ਸਰਕਾਰ ਦੇ ਪੱਲੇ ਕੁਛ ਨਹੀਂ ਹੈਗਾ, ਜੇ ਹੁੰਦਾ ਤੇ ਅੱਜ ਨੂੰ ਕੰਮ ਨਾ ਹੋ ਜਾਂਦਾ?
ਬਿਲਕੁਲ।
ਜੋ ਇੰਨਾ ਨੁਕਸਾਨ ਹੋ ਰਿਹਾ ਹੈ, ਇਹ ਲਾਪਰਵਾਹੀ ਦਾ ਨਤੀਜਾ ਸਾਰਾ। ਬਿਲਕੁਲ। ਬਹੁਤ ਜ਼ਿਆਦਾ ਨੁਕਸਾਨ ਕਰਦੀ ਪਈ ਸਰਕਾਰ, ਕਰਾਉਂਦੀ ਪਈ ਏ, ਜਾਣ ਬੁੱਝ ਕੇ ਕਰਾਉਂਦੀ ਪਈ।
ਕਿਉਂ ਸਰਕਾਰ ਕਰਾ ਰਹੀ ਹੈ?
ਸ਼ਰੇਆਮ ਏ। ਤੁਹਾਡੇ ਸਾਹਮਣੇ ਕਿੰਨੇ ਦਾ ਦਿਨ ਦੇ ਰੌਲਾ ਪਾਉਂਦੇ ਪਏ ਨੇ, ਬੰਨ੍ਹ ਨੂੰ ਤਗੜਾ ਕਰ ਲਓ, ਤਗੜਾ, ਨੋਚਾਂ ਨੂੰ ਤਗੜੀਆਂ ਕਰ ਲਓ, ਪਰ ਲਾਪਰਵਾਹੀ ਦਾ ਨਤੀਜਾ ਸਾਰਾ, ਜੋ ਅੱਜ ਸਾਰੇ ਮੁਸੀਬਤ 'ਚ ਡਟੇ ਖੜੇ ਨੇ।
ਭਾਈ ਜੀ, ਉਹਨਾਂ ਨੂੰ ਜਵਾਬ ਮਹਿਕਮੇ ਅਫਸਰਾਂ ਨੂੰ ਕੋਈ ਇਹ ਨਹੀਂ ਪਤਾ ਹੈ ਵੀ ਇਹ ਚੀਜ਼ ਦਾ ਇਹਦੇ ਕਿੰਨੀਆਂ ਪੌੜੀਆਂ ਨੇ। ਉਹਨਾਂ ਨੂੰ ਨੌਕਰੀ ਤੇ ਪਾ ਦਿੱਤਾ ਨੇ, ਉਹਨਾਂ ਨੂੰ ਨਹੀਂ ਪਤਾ ਵੀ ਡੂੰਘਾਈ ਕਿੰਨੀ ਹੋ ਚੁੱਕੀ ਏ। ਆਹ ਜਿਹੜੀ ਲੇਬਰ ਲੱਗੀ ਹੋਈ ਏ, ਇਹਨਾਂ ਨੂੰ ਵਾਟਰਪ੍ਰੂਫ ਵਰਦੀ ਤੇ ਬੈਲਟ ਜ਼ਰੂਰ ਏ। ਉਹ ਤਾਂ ਕੋਈ ਨਹੀਂ ਦਿੰਦੇ ਭੁੱਲਰ ਸਾਹਿਬ ਤਾਂ।
ਨਹੀਂ, ਇਹ ਸਰਕਾਰੀ ਲੇਬਰ ਹੈ ਕਿ ਆਮ ਲੋਕ ਸੇਵਾ ਲਈ ਹੈ?
ਆਮ ਲੋਕ ਹੈ ਜੀ।
ਸੇਵਾ ਲਈ?
ਸੇਵਾ ਲਈ ਆਏ, ਬਹੁਤ ਦੂਰ ਦੂਰ ਤੱਕ ਲੇਬਰ ਆ ਚੁੱਕੀ ਹੈ। 6 ਵਜੇ ਦੀ ਲੇਬਰ ਲੱਗੀ ਹੋਈ। ਸਵੇਰੇ ਮੈਂ ਉੱਥੋਂ ਲੰਘਣ ਲੱਗਾ, ਪੁਲਿਸ ਵਾਲੇ ਨੇ ਮੈਨੂੰ ਰੋਕ ਲਿਆ। ਮੈਂ ਕਿਹਾ, ਮੈਨੂੰ ਰੋਕਣ ਵਾਲਾ ਤੂੰ ਹੋਵੇਂ ਕੌਣ ਇੱਥੇ? 7 ਵਜੇ ਦੇ ਅਸੀਂ ਆਹ ਕਿੱਕਰ ਆਹ ਦਿਖਾਓਗੇ ਮੇਰਾ ਕਿੱਕਰ, ਆਹ ਸਵੇਰੇ ਕਿੱਕਰ ਵੱਢੇ ਅਸੀਂ, ਠੀਕ ਹੈ, ਤੇ ਸਾਨੂੰ ਰੋਕਣ ਲੱਗ ਪਏ। ਉਹਨੇ ਭੁੱਲਰ ਨੇ ਆਇਆ, ਉਹਨੇ ਕੁਛ ਨਹੀਂ ਇੱਥੇ ਦਿੱਤਾ, ਵੇਖ ਕੇ ਵਾਪਸੀ ਮੁੜ ਗਿਆ ਜੀ। ਜਿਹੋ ਜਿਹਾ ਮੋਟਾ ਹੈ, ਉਹੋ ਜਿਹਾ ਮੇਰੇ ਹੱਥ 'ਚ ਮੋਟਾ ਦਿਮਾਗ ਹੁੰਦਾ।
ਕਿਹਦਾ?
ਭੁੱਲਰ ਦਾ ਜੀ।
ਐਮਐਲਏ ਦਾ?
ਐਮਐਲਏ ਦਾ ਜੀ। ਉਹ ਜਿਸ ਦਿਨ ਦਾ ਬਣਿਆ ਨਾ, ਉਹ ਪਹਿਲੇ ਦਿਨ ਆਇਆ ਤੇ ਉਹੀ ਦਿਨ ਦੂਜੀ ਵਾਰ ਗੇੜਾ ਨਹੀਂ ਮਾਰਿਆ ਉਹਨੇ। ਤੇ ਇਹਨਾਂ ਨੂੰ ਬੈਲਟ ਪੇਟੀ ਚਾਹੀਦੀ ਏ ਵੀ ਲੇਬਰ ਕੋਈ ਠਿੱਲਣ ਵਾਲਾ ਨਹੀਂ, ਕੋਈ ਤਰਨ ਵਾਲਾ ਨਹੀਂ, ਜੇ ਡਿੱਗ ਪਿਆ ਕੌਣ ਜ਼ਿੰਮੇਵਾਰ ਏ?
ਸਹੀ ਹੈ, ਸਹੀ ਹੈ ਗੱਲ।
ਹਾਂਜੀ, ਤੇ ਇੱਥੇ ਜਈ ਆਇਆ, ਉਹਨੇ ਫੀਤਾ ਮਾਰਿਆ, ਕੋਈ ਖਤਰਾ ਨਹੀਂ ਜੀ। ਉਹ ਉੱਥੋਂ ਲੈ ਕੇ 2-3 ਕਿੱਲੇ ਵੱਢ ਕੇ ਲੈ ਗਿਆ ਹੈ। 100 ਫੁੱਟ ਦਾ ਫੀਤਾ ਕੱਢ ਕੇ ਨਾਪੀ ਗਿਆ ਜੀ। ਉਹਨੂੰ ਇੰਨੀ ਅਕਲ ਹੀ ਕੋਈ ਨਹੀਂ ਹੈਗੀ, ਉਹ ਐ ਫੋਨ ਚਲਾ ਲੈਂਦੇ, ਐਕਸੀਡੈਂਟ ਦੀ ਕਦੇ ਕਿਹਨੂੰ ਲਾ ਲੈਣ ਦੇ, ਕੰਮ ਕਰਦੇ ਕੋਈ ਨਹੀਂ। ਇਹਨਾਂ ਨੇ ਬੋਰੀਆਂ ਚਕਾਈਆਂ ਹੋਣਾ ਨਾ, ਇਹਨਾਂ ਨੂੰ ਅਕਲ ਆ ਜਾਵੇ ਬੰਦਿਆਂ ਨੂੰ।
ਬਿਲਕੁਲ। ਇਹ ਕੰਮ ਨਾ ਕਰਨ ਵਾਲੇ ਲੱਛਣ ਨੇ ਸਰਕਾਰਾਂ ਦੇ। ਸਰਕਾਰਾਂ ਬਹਾਨੇ ਭਾਲਦੀਆਂ ਨੇ, ਜਿਨ੍ਹਾਂ ਨੇ ਕੰਮ ਕਰਨਾ, ਸੇਵਾ ਕਰਨੀ, ਇਹ ਗੱਟੇ ਮੋਢਿਆਂ ਤੇ ਚੱਕ ਕੇ ਅਗਲੇ ਲੱਗੇ ਹੋਏ ਨੇ। ਸਾਹਮਣੇ ਸ਼ੂਕਦਾ ਸਤਲੁਜ ਦਰਿਆ। ਐਵੇਂ ਨਹੀਂ ਕਹਿੰਦੇ ਕਿ ਦਰਿਆਵਾਂ ਦੇ ਵਹਿਣ ਕਿਹਨੇ ਮੋੜੇ ਨੇ, ਪਰ ਇਹਨਾਂ ਲੋਕਾਂ ਨੇ ਦਰਿਆਵਾਂ ਦੇ ਵਹਿਣ ਵੀ ਮੋੜ ਲਏ ਨੇ। ਇਹ ਜਿਹੜੇ ਲੋਕ ਨੇ, ਇਹ ਜਿਹੜੇ ਗੁਰੂ ਨਾਨਕ ਸਾਹਿਬ ਦੇ ਪੈਰੋਕਾਰ ਨੇ, ਇਹ ਜਿਹੜੇ ਪੰਜਾਬ ਦੇ ਕਿਰਤੀ ਲੋਕ ਨੇ, ਇਹਨਾਂ ਨੇ ਦਰਿਆਵਾਂ ਦੇ ਵਹਿਣਾਂ ਨੂੰ ਬੰਨ੍ਹ ਲਾ ਦਿੱਤਾ ਹੈ। ਤੁਹਾਨੂੰ ਲਾਈਵ ਤਸਵੀਰਾਂ ਸਤਲੁਜ ਦਰਿਆ ਤੋਂ ਦਿਖਾ ਰਹੇ ਹਾਂ। ਬਾਈ ਜੀ, ਇਹ ਜਿਹੜੀ ਸੰਗਤ ਇੱਥੇ ਲੱਗੀ ਆ, ਜਿਹੜੇ ਲੋਕ ਇਹ ਸਤਲੁਜ ਬੰਨ੍ਹ ਰਹੇ ਨੇ, ਇਹ ਸਰਕਾਰ ਦੀ ਲੇਬਰ ਹੈ ਕਿ ਆਮ ਜਨਤਾ ਹੈ?
ਨਹੀਂ ਜੀ, ਇਹ ਤਾਂ ਜੇ ਵੇਖਿਆ ਜਾਵੇ, ਜਿਨ੍ਹਾਂ ਦੀਆਂ ਜ਼ਮੀਨਾਂ ਇੱਧਰ ਨੇ ਤੇ ਜਾਂ ਉਹ ਲੋਕ ਜਿਹੜੇ ਦਰਦੀ ਨੇ, ਉਹ ਸੇਵਾ ਆ ਕੇ ਕਰ ਰਹੇ ਜੀ ਇੱਥੇ, ਕਿਉਂਕਿ ਇੱਧਰ ਕਾਫੀ ਨੁਕਸਾਨ ਹੋ ਗਿਆ ਬੰਨੋਂ, ਜਿਹੜੀ ਪਾਕਿਸਤਾਨ ਵਾਲੀ ਸਾਈਡ, ਇੱਧਰ ਫਿਰੋਜ਼ਪੁਰ ਆ ਵੀ ਇੱਧਰ ਏਰੀਆ ਬਚਾਇਆ ਜਾ ਸਕੇ, ਕਿਉਂਕਿ ਇੱਕ ਬੰਨ੍ਹ ਹੋਰ ਆ ਵਿੱਚ, 5000 ਕਿੱਲਾ।
ਟਰਾਲੀਆਂ ਮਿੱਟੀ ਖਾਲੀ ਕਰ ਕਰਕੇ ਸਤਲੁਜ ਦਰਿਆ ਦੇ ਕੰਢੇ ਤੇ ਜਾ ਰਹੀਆਂ, ਕੋਈ ਆ ਰਹੀਆਂ। ਇੱਧਰ ਉਹਨਾਂ ਟਰਾਲੀਆਂ ਦੀ ਮਿੱਟੀ ਗੱਟਿਆਂ 'ਚ ਭਰੀ ਜਾ ਰਹੀ ਆ ਔਰ ਗੱਟਿਆਂ ਨੂੰ ਇੱਧਰ ਇਹ ਬਾਈ ਹੋਰੀ ਨੇ ਜਿਹੜੇ ਇਹ ਗੱਟਿਆਂ ਦੇ ਮੂੰਹ ਬੰਨ੍ਹ ਰਹੇ ਨੇ ਉੱਪਰੋਂ ਮਿੱਟੀ ਦੇ, ਔਰ ਫਿਰ ਇੱਧਰ ਮੋਢਿਆਂ ਤੇ ਚੁੱਕ ਚੁੱਕ ਕੇ ਉਹ ਗੱਟੇ ਜਿਹੜੇ ਸਤਲੁਜ ਦਰਿਆ ਦੀ ਨੋਚ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਭਰੇ ਜਾ ਰਹੇ ਨੇ।